ਨਮਸਕਾਰ ਵੀ ਦੋਸਤੋ, ਤੁਹਾਡਾ ਸਵਾਗਤ ਹੈ ਆਪਣੇ ਅੱਜ Jaggi Motovlog YouTube channel ਤੇ। ਤੇ ਅੱਜ ਤਰੀਕ ਹੈਗੀ ਹੈ ਅਠਾਈ ਸੱਤ ਦੋ ਹਜ਼ਾਰ ਪੱਚੀ। ਤੁਸੀਂ ਦੇਖ ਰਹੇ ਹੋ ਮਾਨਸਾ ਜ਼ਿਲ੍ਹੇ ਦਾ ਪਿੰਡ, ਜਿੱਥੇ ਜੋਗੀ ਪੀਰਾਂ ਦਾ ਮੇਲਾ, ਧੰਨ ਧੰਨ ਬਾਬਾ ਜੋਗੀ ਪੀਰ ਜੀ ਦਾ ਮੇਲਾ ਭਰਦਾ ਜੀ। ਤੇ ਤਿੰਨ ਦਿਨ ਇਹ ਮੇਲਾ ਭਰਦਾ, ਛੱਬੀ, ਸਤਾਈ, ਅਠਾਈ, ਤੇ ਅੱਜ ਹੈ ਲਾਸਟ ਦਿਨ, ਜਿੱਥੇ ਬਹੁਤ ਹੀ ਤਾਦਾਦ ਦੇ ਵਿੱਚ ਛੋਟੇ ਛੋਟੇ ਬੱਚੇ, ਮਾਤਾ ਭੈਣਾਂ, ਬਜ਼ੁਰਗ, ਢੋਲ ਵਾਲੇ ਭਾਈ ਧੜਾਕ ਧੜਾਕ ਢੋਲ ਵਜਾ ਰਹੇ ਨੇ। ਤੇ ਬਣੇ ਰਹੋ ਵੀਡੀਓ ਤੇ ਤੇ ਵੀਡੀਓ ਨੂੰ ਐਂਡ ਤੱਕ ਦੇਖਦੇ ਰਹੋ। ਤੁਹਾਨੂੰ ਅੱਜ ਸਾਰਾ ਇਹ ਜੋਗੀ ਪੀਰਾਂ ਦੇ ਮੇਲੇ ਦਾ ਮੇਲਾ ਦਿਖਾਵਾਂਗੇ ਤੇ ਕਮੈਂਟਾਂ ਦੇ ਵਿੱਚ ਆਪਣੀ ਜਾਣਕਾਰੀ ਜ਼ਰੂਰ ਦੱਸਦੇ ਰਹੋ ਜੀ। ਤੇ ਜਿਨ੍ਹਾਂ ਨੂੰ ਆਪਣੀਆਂ ਵੀਡੀਓ ਵਧੀਆ ਲੱਗਦੀਆਂ ਨੇ, ਜਿਨ੍ਹਾਂ ਨੇ ਅਜੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਦੇ ਰਿਹਾ ਕਰੋ, ਤਾਂ ਕਿ ਤੁਹਾਡੇ ਇਸ ਪਿਆਰ ਨੂੰ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਵਧੀਆ ਵਧੀਆ ਜਾਣਕਾਰੀ ਤੇ ਮੇਲੇ ਦਿਖਾਉਂਦੇ ਰਹੀਏ। ਤੇ ਢੋਲਾਂ ਵਾਲੇ ਛੋਟੇ ਛੋਟੇ ਬੱਚੇ, ਆਜੋ ਵੀ ਸਾਥੀਓ। ਤੁਸੀਂ ਦੇਖ ਰਹੇ ਹੋ ਜੋ ਕਿ ਮੇਲਿਆਂ ਦੇ ਵਿੱਚ ਆਪਣੇ ਪਰਿਵਾਰਾਂ ਦੇ ਨਾਲ, ਆਪਣੇ ਬੱਚਿਆਂ ਦੇ ਨਾਲ, ਆਪਣੇ ਮਾਤਾ ਪਿਤਾ ਦੇ ਨਾਲ ਚੱਲ ਕੇ ਆਉਂਦੇ ਨੇ ਜੋ ਇਸ ਮੇਲੇ ਤੇ, ਤਾਂ ਹਰ ਇੱਕ ਦੁਕਾਨ ਦੇ ਉੱਪਰ ਗ੍ਰੀਨ ਸੋਡਾ, ਬੀਅਰ ਸੋਡਾ ਪੀ ਰਹੇ ਨੇ। ਲੈ ਵੀ ਸਾਥੀ ਪਿਆਰੇ, ਗੋਪਾਲ ਵਾਲੇ ਦੀ ਕੁਲਫੀ ਤੇ ਕੁਲਫੀਆਂ ਵੀ ਛਕ ਰਹੇ ਨੇ ਲੋਕ। ਦਸ, ਵੀਹ, ਪੰਜਾਹ। ਲੈ ਵੀ ਪਿਆਰੀ ਸੰਗਤ ਜੀ, ਤੁਸੀਂ ਦੇਖ ਰਹੇ ਹੋ ਜੋ ਕਿ ਸੰਗਤ ਆ ਜਦੋਂ ਇਹ ਸਥਾਨ ਵੱਲ ਮੱਥਾ ਟੇਕਣ ਜਾਂਦੀ ਹੈ ਤਾਂ ਰਾਹ ਦੇ ਵਿੱਚ ਬਹੁਤ ਹੀ ਸੁੰਦਰ ਫੁਹਾਰੇ ਲਾਏ ਹੋਏ ਨੇ। ਗਰਮੀ ਬਹੁਤ ਹੈ, ਬੱਦਲਾਂ ਦੀ ਇਹ ਗਰਮੀ ਹੈ। ਲੈ ਵੀ ਪਿਆਰੀ ਸੰਗਤ ਜੀ, ਤੁਸੀਂ ਦੇਖ ਰਹੇ ਹੋ ਜਿੱਥੇ ਜੋਗੀ ਪੀਰਾਂ ਦੇ ਮੇਲੇ ਤੇ ਉਰੇ ਲੋਕ ਪਹੁੰਚ ਕੇ ਭਰਦੇ ਨੇ ਚੌਂਕੀ, ਤੇ ਆਪਾਂ ਵੀ ਇਸ ਦਰਬਾਰ ਤੇ ਬੈਠ ਕੇ ਚੌਂਕੀ ਭਰਦੇ ਹਾਂ। ਆਪਣੇ ਨਾਲ ਨੇ ਧਰਮਾ ਬਰੇਟਾ ਜੀ, ਜਿਨ੍ਹਾਂ ਦਾ ਚੈਨਲ ਹੈ ਪਿੰਡਾਂ ਦੇ ਜਾਏ। ਇਹਨਾਂ ਦਾ ਵੀ ਚੈਨਲ ਪਿੰਡਾਂ ਦੇ ਜਾਏ ਆ। ਤੇ ਆਪਾਂ ਭਰਦੇ ਚੌਂਕੀ, ਜਿੱਥੇ ਲੋਕ ਉਰੇ ਬੈਠ ਕੇ ਚੌਂਕੀ ਭਰਦੇ ਨੇ, ਮਾਤਾ ਭੈਣਾਂ, ਬਜ਼ੁਰਗ, ਬੱਚੇ, ਜੋ ਰਾਤ ਨੂੰ ਦਿਨੇ ਦਿਨ ਰਾਤ ਲਗਾਤਾਰ ਤਿੰਨ ਦਿਨ ਪੂਰੇ ਮੇਲਾ ਚੱਲਦਾ ਹੈ। ਤੇ ਮਾਤਾ ਭੈਣਾਂ ਥੋੜ੍ਹਾ ਜਿਹਾ ਜ਼ਿਆਦੇ ਬੈਠਦੇ ਨੇ ਤਾਂ ਵੀਰ ਇਸ ਮੇਲੇ ਦਾ ਆਨੰਦ ਮਾਣਦੇ ਨੇ।
ਲੈ ਵੀ ਪਿਆਰੀ ਸੰਗਤ ਜੀ, ਤੁਸੀਂ ਦੇਖ ਰਹੇ ਹੋ ਬਹੁਤ ਹੀ ਤਾਦਾਦ ਦੇ ਵਿੱਚ ਸੰਗਤ ਉਰੇ ਪਹੁੰਚੀ ਹੋਈ ਆ, ਕੋਈ ਸੁੱਖਾਂ ਲੈ ਕੇ, ਕੋਈ ਆਪਣੇ ਬੱਚਿਆਂ ਦੀ, ਕੋਈ ਘਰ ਦੀ, ਕੋਈ ਮਕਾਨ ਦੀ, ਕੋਈ ਨਗਰ ਦੀ ਸੁੱਖ ਸ਼ਾਂਤੀ ਲਈ, ਹਰ ਇੱਕ ਪ੍ਰਕਾਰ ਦੀ ਉਰੇ ਪਹੁੰਚੇ ਹੋਏ ਨੇ ਸੁੱਖਾਂ ਲੈ ਕੇ। ਤੇ ਚਹਿਲ ਪਰਿਵਾਰ ਉਰੇ ਸਪੈਸ਼ਲ ਪਹੁੰਚਦਾ ਜੀ। ਇਹ ਜੋਗੀ ਪੀਰਾਂ ਦੇ ਮੇਲੇ ਤੇ ਚਹਿਲ ਪਰਿਵਾਰ ਦਾ ਵਿਸ਼ੇਸ਼ ਸਹਿਯੋਗ ਹੈ। ਤੇ ਅੰਦਰ ਜਾਣ ਦੇ ਲਈ ਤਾਂ ਸਾਹਮਣੇ ਜੋ ਟੱਲ ਟੱਲੀਆਂ ਲਾਈਆਂ ਨੇ ਤਾਂ ਲੋਕ ਖੜਕਾ ਕੇ ਅੰਦਰ ਜਾਂਦੇ ਨੇ। ਤੇ ਕੜਾਹ ਤੇ ਵੱਖ-ਵੱਖ ਸੇਵਾਦਾਰਾਂ ਵੱਲੋਂ ਹਰ ਇੱਕ ਥਾਂ ਤੇ ਜਗ੍ਹਾ ਤੇ ਡਿਊਟੀਆਂ ਲਗਾਈਆਂ ਹੋਈਆਂ ਨੇ, ਤਾਂ ਜੋ ਸੰਗਤ ਉਰੇ ਪਹੁੰਚੀ ਹੈ ਕਿਸੇ ਨੂੰ ਕੋਈ ਤਕਲੀਫ ਨਾ ਆਵੇ, ਥੋੜ੍ਹੇ ਥੋੜ੍ਹੇ ਕਰਕੇ ਅੰਦਰ ਜਾਣ ਦਿੱਤੇ ਜਾ ਰਹੇ ਨੇ ਜੀ। ਤੇ ਇੱਧਰ ਸਾਹਮਣੇ ਤੁਸੀਂ ਦਰਸ਼ਨ ਕਰ ਸਕਦੇ ਹੋ ਜਿੱਥੇ ਲੋਕ ਉਰੇ ਮੱਥਾ ਟੇਕਦੇ ਨੇ। ਸਾਹਮਣੇ ਘੋੜੇ ਤੇ ਸਵਾਰ ਨੇ ਜੀ ਤੇ ਸੰਗਤ ਬਹੁਤ ਜ਼ਿਆਦਾ ਕਤਾਰ ਦੇ ਵਿੱਚ ਲਗਾਤਾਰ ਉਰੇ ਪਹੁੰਚਦੀ ਹੈ। ਜੋਗੀ ਧੰਨ ਧੰਨ ਬਾਬਾ ਜੋਗੀ ਪੀਰ ਜੀ। ਤੇ ਅੱਗੇ ਉਰੇ ਆਪਣੇ ਬੱਚਿਆਂ, ਪਰਸ, ਗਹਿਣੇ, ਮੋਬਾਇਲ ਦਾ ਜ਼ਰੂਰ ਧਿਆਨ ਰੱਖੋ ਜੀ। ਵੱਖ-ਵੱਖ ਥਾਂ ਤੇ ਲਿਖ ਕੇ ਲਾਇਆ ਹੋਇਆ। ਤੇ ਉਰੇ ਦੇਸੀ ਘਿਓ ਦੀ ਜੋਤ ਜਲਦੀ ਹੈ ਤੇ ਲੋਕ ਉਰੇ ਮਾਤਾ, ਭੈਣਾਂ, ਬਜ਼ੁਰਗ, ਬੱਚੇ, ਬਾਬੇ, ਬੇਬਿਆਂ ਸਾਰੀਆਂ ਪਹੁੰਚਦੀਆਂ ਨੇ ਤੇ ਘਰੋਂ ਦੇਸੀ ਘਿਓ ਲਿਆ ਕੇ ਉਰੇ ਜੋਤ ਦੇ ਵਿੱਚ ਵੀ ਪਾਉਂਦੇ ਨੇ ਲੋਕ ਤੇ ਦੇਸੀ ਘਿਓ ਦੀ ਜੋਤ ਚੱਲਦੀ ਹੈ। ਤੇ ਇਹ ਬੁਲੰਦ ਬਾਬੇ ਦੀ ਬੁਲੰਦ ਕਿਹਾ ਜਾਂਦਾ ਜੀ, ਇਸ ਦਾ ਵੀ ਕੰਮ ਚੱਲ ਰਿਹਾ ਤੇ ਪੁਰਾਣੀ ਇਮਾਰਤ ਦੇ ਨਾਲ ਨਵੀਂ ਇਮਾਰਤ ਜੋੜ ਕੇ ਇਹਨੂੰ ਤਰੀਕੇ ਨਾਲ ਤਿਆਰ ਕੀਤਾ ਜਾ ਰਿਹਾ ਤੇ ਇਹਦਾ ਕੰਮ ਵੀ ਚੱਲ ਰਿਹਾ। ਤੇ ਉਰੇ ਜਿਨ੍ਹਾਂ ਦੀ ਸੁੱਖ ਪੂਰੀ ਹੁੰਦੀ ਹੈ ਤਾਂ ਉਰੇ ਨਿੰਮ ਵੀ ਚੜਾਉਂਦੇ ਨੇ ਜੀ, ਸਾਹਮਣੇ ਦੇਖ ਰਹੇ ਹੋ। ਤੇ ਇੱਥੇ ਇਸ ਜਗ੍ਹਾ ਤੇ ਲੋਕ ਚੌਕੀ ਭਰਦੇ ਨੇ, ਜਿੱਥੇ ਆ ਕੇ ਲੋਕ ਉਰੇ ਦਿਨ ਰਾਤ ਕੋਈ ਪੰਜ ਮਿੰਟ, ਕੋਈ ਦਸ ਮਿੰਟ, ਕੋਈ ਘੰਟਾ, ਕੋਈ ਦੋ ਘੰਟੇ, ਕੋਈ ਅੱਠ ਘੰਟੇ, ਕੋਈ ਦਸ ਘੰਟੇ, ਕੋਈ ਬਾਰਾਂ ਘੰਟੇ ਕੋਈ ਰਾਤ ਨੂੰ ਦਿਨ ਰਾਤ ਲਗਾਤਾਰ ਸੇਵਾ ਚੱਲਦੀ ਹੈ ਤੇ ਚੌਂਕੀ ਵੀ ਭਰੀ ਜਾਂਦੀ ਹੈ ਜੀ। ਬਾਬਾ ਜੋਗੀ ਪੀਰ ਜੀ ਸਭ ਦੀਆਂ ਮਨੋਕਾਮਨਾ ਪੂਰੀਆਂ ਕਰੇ ਜੀ। ਜੋ ਵੀ ਇਸ ਦਰਬਾਰ ਤੇ ਪਹੁੰਚ ਕੇ ਸੁੱਖਾਂ ਸਰਦਾ ਮਨ ਨਾਲ ਸੁੱਖਾਂ ਸੁੱਖ ਕੇ ਆਉਂਦਾ ਤਾਂ ਭਗਵਾਨ ਸਭ ਦੀਆਂ ਮਨੋਕਾਮਨਾ ਪੂਰੀਆਂ ਕਰੇ ਜੀ। ਧੰਨ ਧੰਨ ਬਾਬਾ ਜੋਗੀ ਪੀਰ ਜੀ।
ਅਤੇ ਪਰਸਾਂ ਦਾ ਧਿਆਨ ਰੱਖੋ ਜੀ। ਕੁਛ ਪਰਸ ਸਾਡੇ ਨੂੰ ਮਿਲੇ ਨੇ। ਇੱਕ ਬੀਬੀ ਦਾ ਆਧਾਰ ਕਾਰਡ ਮਿਲਿਆ, ਭੁਪਿੰਦਰ ਕੌਰ ਵਾਈਫ ਆਫ ਬਿੱਕਰ ਸਿੰਘ ਚਹਿਲ, ਪੱਤੀ, ਪਿੰਡ ਕਿਸ਼ਨਗੜ੍ਹ, ਸੇਡਾ ਸਿੰਘ ਵਾਲਾ, ਡਾਕਖਾਨਾ ਕਿਸ਼ਨਗੜ੍ਹ, ਸੇਡਾ ਸਿੰਘ ਵਾਲਾ। ਉਹ ਆਪਣਾ ਆਧਾਰ ਕਾਰਡ ਆ ਕੇ ਦਫ਼ਤਰ ਚੋਂ ਪ੍ਰਾਪਤ ਕਰ ਸਕਦੇ ਜੀ। ਭੁਪਿੰਦਰ ਕੌਰ ਪਤਨੀ।
ਲੈ ਵੀ ਪਿਆਰੀ ਸੰਗਤ ਜੀ, ਤੁਸੀਂ ਦੇਖ ਰਹੇ ਹੋ ਆਪਾਂ ਪਹੁੰਚੇ ਹਾਂ ਜੋਗੀ ਪੀਰਾਂ ਦੇ ਮੇਲੇ ਤੇ, ਜਿੱਥੇ ਬਹੁਤ ਹੀ ਤਾਦਾਦ ਦੇ ਵਿੱਚ ਨੌਜਵਾਨ, ਮਾਤਾ, ਭੈਣਾਂ, ਬਜ਼ੁਰਗ, ਬੱਚੇ ਪਹੁੰਚੇ ਹੋਏ ਨੇ ਤੇ ਬਹੁਤ ਹੀ ਤਾਦਾਦ ਦੇ ਵਿੱਚ ਉਰੇ ਜ਼ਿਲ੍ਹਾ ਮਾਨਸੇ ਦਾ ਪਿੰਡ ਰੱਲਾ ਭੋਪਾਲ ਕਿਹਾ ਜਾਂਦਾ ਜੀ। ਤੇ ਇੱਥੇ ਜੋ ਅਠਾਈ ਸੱਤ ਅਠਾਈ ਅੱਠ ਦੋ ਹਜ਼ਾਰ ਪੱਚੀ। ਲੈ ਵੀ ਸਾਥੀ ਪਿਆਰਿਓ, ਤੁਸੀਂ ਦੇਖ ਰਹੇ ਹੋ ਧੰਨ ਧੰਨ ਬਾਬਾ ਜੋਗੀ ਪੀਰ ਜੀ ਦਾ ਮੇਲਾ ਅਠਾਈ ਅੱਠ ਦੋ ਹਜ਼ਾਰ ਪੱਚੀ ਤੇ ਲਾਸਟ ਦਿਨ। ਤੁਸੀਂ ਦੇਖ ਰਹੇ ਹੋ ਜੋਗੀ ਪੀਰ ਜੀ ਰੱਲਾ ਮਾਨਸਾ।
ਕਿੱਥੇ ਲਗਾ ਤਾ ਦੇ ਆਹੋ ਸੀਗਾ।